ਬਸ ਮੈਨੂੰ ਇੱਥੇ ਕੋਈ ਆਪਣਾ ਹੀ ਨਹੀਂ ਦਿਖਿਆ।
ਮੈਂ ਬਗਾਨਾ ਲੱਗ ਰਿਹਾ ਤੈਨੂੰ?
ਨੀ ਤਾਈ।
ਨੀ ਹਾਂ, ਕੀ ਹੋਇਆ ਹੈ?
ਨੀ ਮੇਰੀ ਗੱਲ ਸੁਣ, ਉਹ ਚਮਕੌਰ ਨਹੀਂ ਹੈਗਾ, ਉਹ ਤਾਂ ਲਾਹੌਰ ਨੇ ਜਿਹੜੀ ਜੀਤਾ ਗਈ।
ਹਾਂ।
ਪਟਵਾਰ ਨੂੰ ਉਹਦੇ ਨਾਲ ਵਿਆਹ ਕਰਾਉਣ ਨੂੰ ਫਿਰਦਾ।
ਬੂਆ ਮਰ ਜਾ, ਨੀ ਉਹ ਤਾਂ ਐਡਾ ਨਰਮ ਮੁੰਡਾ ਹੈ, ਉਹਨੂੰ ਕੀ ਕਰਤਾ? ਉਹ ਸਿਰ 'ਚ ਕੀ ਪਤਾ ਕੰਜਰੀ ਨੇ, ਮੈਥੋਂ ਤਾਂ ਗਾਲਾਂ ਨਿਕਲਦੀਆਂ ਨੇਗੀਆਂ। ਉਹ ਬੁੜੀ ਨੇ ਕੱਢਤੀ, ਇਹਦੇ ਵੜਗੀ ਜਵਾਕ ਦੇ ਘਰੇ। ਉਹਨੂੰ ਸੁਰਤ ਫੇਰ ਆਊ ਜਦੋਂ ਉਹਨੇ ਸਾਰੀ ਜ਼ਮੀਨ ਆਪਦੇ ਨਾਲ ਵਾਲੀ ਨਾ ਤੇ ਲਾਹੌਰ ਨੂੰ ਉੱਡ ਜੂਗੀ। ਵੇ ਪੁੱਤ, ਤੂੰ ਵੀ ਕੁਮਾਰਾ ਤੇ ਉਹ ਵੀ ਕੁਮਾਰੀ ਕੁੜੀ ਆ, ਐਂ ਕਿਵੇਂ ਰਹਿ ਸਕਦੇ ਹੋ ਤੁਸੀਂ?
ਇਹ ਆਏ ਨਹੀਂ ਮੰਨਦਾ, ਆਪਾਂ ਥਾਣੇ ਰਪਟ ਦਿੰਨੇ ਆ।
ਹਾਂ।
ਇਹ ਫੇਰ ਲੋਟ ਆਊਗਾ।
ਫੇਰ ਠੀਕ ਹੈ, ਫੇਰ ਆਹ ਕੰਮ ਹੋ ਜਾਊਗਾ, ਦੇਖ ਲਾ ਹੁਣ।
ਉਹ ਬਈ ਥਾਣੇ ਰਪਟ ਕਿਵੇਂ ਦੇਵੋਗੇ ਜਦੋਂ ਮੈਂ ਤੈਨੂੰ ਕਹਿ ਤਾ ਵੀ ਉਹ ਘਰ ਦੀ ਮਾਲਕਣ ਹੈ?
ਮਾਲਕ ਐ ਨਹੀਂ ਬਣਦੀ, ਫੇਰੇ ਲੈਣੇ ਪੈਂਦੇ ਆ ਫੇਰ ਬਣਦੀ ਆ। ਕਿਤੇ ਐ ਮਾਲਕ ਬਣ ਜਾਂਦੀ ਆ? ਮਾਰੀ ਜਾਂਦਾ ਗੱਲਾਂ।
ਕੋਈ ਗੱਲ ਨਹੀਂ, ਫੇਰੇ ਵੀ ਲੈ ਜਾਣਗੇ ਹੁਣ।
ਸੁਖੀ ਆ, ਮੈਂ ਜੀਤਾ ਪਟਵਾਰਨ।
ਹਾਂ। ਤੇ ਫੇਰ?
ਤੂੰ ਇਦਾਂ ਕਾਹਤੋਂ ਬੋਲਦੀ ਆ? ਤੂੰ ਉਹਦੇ ਤਾਂ ਮੈਨੂੰ ਆਪ ਬੁਲਾਇਆ ਸੀਗਾ।
ਪਰ ਹੁਣ ਮੈਂ ਤੈਨੂੰ ਬੁਲਾ ਨਹੀਂ ਸਕਦੀ। ਤੈਨੂੰ ਪਤਾ ਤੇਰੇ ਬਾਰੇ ਸਾਰੇ ਪਿੰਡ 'ਚ ਪਤਾ ਲੱਗ ਗਿਆ।
ਪਰ ਉਹ ਤਾਂ ਮੈਨੂੰ ਵੀ ਪਤਾ, ਕਿਉਂਕਿ ਮੈਨੂੰ ਵੀ ਭੈਣ ਨੇ ਘਰੋਂ ਬਾਹਰ ਕੱਢਤਾ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੈਨੂੰ ਤਾਂ ਪਹਿਲਾਂ ਹੀ ਪਤਾ ਸੀ ਨਾ, ਤੂੰ ਕਿਉਂ ਨਫ਼ਰਤ ਕਰਦੀ ਆ?
ਹੁਣ ਮੈਂ ਤੇਰੇ ਨਾਲ ਇੱਥੇ ਖੜ ਨਹੀਂ ਸਕਦੀ। ਤੇਰੇ ਨਾਲ ਖੜਨਾ ਮੇਰਾ ਇੱਕ ਪਾਪ ਹੈਗਾ। ਜੇ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਨਾ ਤਾਂ ਪਿੰਡ ਵਾਲਿਆਂ ਨੇ ਗੱਲ ਚੱਕ ਲੈਣੀ ਆ ਵੀ ਉਹਨਾਂ ਦੀ ਕੁੜੀ ਇੱਥੇ ਫਿਰਦੀ ਸੀ ਜੀਤਾ ਪਟਵਾਰਨ ਨਾਲ।
ਤੂੰ ਮੇਰੀ ਗੱਲ ਤਾਂ ਸੁਣ, ਮੈਂ ਤਾਂ ਸੋਚਿਆ ਸੀ ਤੂੰ ਮੇਰੀ ਸਹੇਲੀ ਬਣੇਗੀ, ਪਰ ਤੂੰ ਤਾਂ ਬਣਨ ਤੋਂ ਪਹਿਲਾਂ ਹੀ ਐ ਕਰਨ ਲੱਗ ਗਈ।
ਸਹੇਲੀ ਉਹ ਵੀ ਤੇਰੀ? ਨਾ, ਕਦੇ ਵੀ ਨਹੀਂ।
ਠੀਕ ਆ।
ਹੈ ਪੱਕਾ ਮੇਰਾ ਸਾਲਾ ਰਹਿੰਦਾ ਨਾਲੇ ਸਾਡੀ ਬਦਨਾਮੀ ਕਰਾਊ। ਇਹਦੀ ਤਾਂ ਜਿਹੜੀ ਹੋਣੀ ਆ ਉਹ ਹੋਣੀ ਆ। ਜਾਂਦੀ ਉੱਥੇ ਹੀ ਐ, ਦੇਖ ਕਿਵੇਂ ਜਾਂਦੀ ਆ ਠੁਮਕ ਠੁਮਕ ਕਰਦੀ। ਹੁਣ ਆਪਾਂ ਜਾਣੇ ਤਾਂ ਹੈਗੇ ਆ, ਗੱਲ ਮਾਰੀ ਕਰੜੀ ਕਰੇ ਉੱਥੇ।
ਹਾਂ। ਲਾਹੌਰ ਹੁਣ।
ਹਾਂ, ਆਪਾਂ ਉਹ ਰਹਿਣ ਨਹੀਂ ਦੇਣੀ, ਤੇ ਜੇ ਬਾਹਲਾ ਕੰਮ ਵਿਗੜਨ ਲੱਗਿਆ ਆਪਾਂ ਥਾਣੇ 'ਚ ਰਪਟ ਦੇ ਦਾਂਗੇ।
ਹਾਂ।
ਠੀਕ ਆ ਨਾ?
ਤੁਸੀਂ ਕਹਿ ਦਿਓ ਉਹਨੂੰ ਚਮਕੌਰ ਨੂੰ ਚੰਗੀ ਤਰ੍ਹਾਂ।
ਕਹਿ ਦਾਂਗੇ। ਮੈਂ ਕਿਹਾ ਤੂੰ ਬੇਫਿਕਰ ਰਹਿ, ਆ ਜਾਓ ਕਰਾ।
ਇੱਥੇ ਤਾਂ ਹੱਕ ਹੀ ਨਹੀਂ ਹੈਗਾ ਰੱਖਣ ਦਾ ਉਹਦਾ।
ਕੌਰ ਨੂੰ ਤਾਂ ਮੈਂ ਆਪੇ ਹੀ ਕਰੜਾ ਕਰ ਦੂੰ।
ਠੀਕ ਆ।
ਹਾਂ, ਤੇ ਕੋਈ ਚਾਹ ਪਾਣੀ ਪੀਣ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਜਿਹੜੇ ਮੁੱਦੇ ਤੇ ਆਏ ਆ ਉਹੀ ਗੱਲ ਕਰਨੀ ਹੈ।
ਨਾ ਨਾ, ਬਸ ਠੀਕ ਹੈ।
ਠੀਕ ਹੈ?
ਹਾਂ।
ਚੱਲੇ ਉਹਨਾਂ ਦੇ।
ਆਹੋ, ਜਮੀ ਸ਼ਰਮ ਲਾ ਰੱਖੀ ਐ ਲੈ।
ਆਪਣੀ ਕੀ ਸਾਂਝ ਲਾਹੌਰ ਵਾਲਿਆਂ ਨਾਲ, ਮੈਨੂੰ ਐਂ ਤਾਂ ਦੱਸ ਦੋ।
ਜਾਣਦੇ ਨਹੀਂ, ਕਰਦੇ ਨਹੀਂ ਆਪਾਂ।
ਫੇਰ।
ਆ ਜਾਓ, ਘਰੇ ਹੀ ਮਿਲ ਜੇ ਬਸ ਹੁਣ।
ਖੜ ਜਾ ਇੱਥੇ।
ਆ ਦੇ ਘਰੇ ਚਮਕੌਰ। ਲਿਆਓ ਫਿਰਦਾ।
ਬੁਲਾ ਉਹਨੂੰ ਉਰੇ।
ਗੱਲ ਸੁਣ ਮਾੜੀ ਜੀ।
ਓਏ ਆ ਜਾਓ ਬਈ, ਆ ਜਾਓ। ਉਹ ਕੀ ਗੱਲ ਆ, ਸਾਰੇ ਗਵਾਂਢੀ ਇਕੱਠੇ ਹੋਏ ਹੋਨੇ ਹੋ, ਚਾਹ ਚੂ ਬਣਾਈਏ?
ਉਹ ਬੱਸ ਚਾਹ ਤਾਂ ਆ ਕੀ ਗੰਦ ਪਾ ਰੱਖਿਆ ਤੂੰ?
ਗੰਦ ਬਈ ਮੈਂ ਕੀ ਪਾਇਆ, ਕੀ ਹੋ ਗਿਆ?
ਦੇਖ ਕਿਵੇਂ ਸਿਆਣਾ ਬਣਦਾ ਜਿਵੇਂ ਕਿ।
ਸਾਰੇ ਪਿੰਡ 'ਚ ਗੱਲਾਂ ਹੁੰਦੀਆਂ ਤੇਰੀਆਂ ਵੀ ਆ ਚਮਕੌਰ ਨੇ ਆ ਕੀ ਕਰਤਾ।
ਉਹ ਚਾਚੀ ਗੱਲ ਕੀ ਹੋ ਗਈ?
ਗੱਲ ਜਿਹੜੀ ਕੁੜੀ ਆਉਂਦੀ ਐ ਰੋਟੀਆਂ ਪਕਾਉਂਦੀ ਐ ਤੇਰੇ ਘਰੇ ਆ ਕੇ, ਤੂੰ ਰੋਟੀ ਖਾਨਾ ਤੇ ਪਤਾ ਕਿੰਨੀਆਂ ਗੱਲਾਂ ਬਣਦੀਆਂ, ਤੇ ਉਹਨੂੰ ਘਰੇ ਕਿਉਂ ਰੱਖਿਆ? ਉਹ ਲਾਹੌਰ ਤੋਂ ਆਈ ਐ।
ਉਹ ਮਾੜੀ ਮੋਟੀ ਸ਼ਰਮ ਕਰ ਲਾ, ਉਹ ਮੁਸਲਮਾਨਾਂ ਦੀ, ਆਪਾਂ ਹੋਰ।
ਉਹ ਬਾਈ ਫਿਰ ਉਹ ਤਾਂ ਰੋਟੀ ਕੋਈ ਲਾਉਣ ਆਉਂਦੀ ਆ।
ਦੇਖ ਦੇਖ ਕਿਵੇਂ ਕਹਿੰਦਾ ਰੋਟੀਆਂ ਲਾਉਣ ਨਾ, ਰੋਟੀਆਂ ਲਾਉਣ ਨੂੰ ਹੋਰ ਆਪਣੇ ਪਿੰਡ 'ਚ ਕੁੜੀਆਂ ਮਰ ਗਈਆਂ ਜੇ ਕੰਮ ਵਾਲੀਆਂ ਮਰ ਗਈਆਂ, ਉਸੇ ਤੇ ਲਾਉਣੀਆਂ ਨੇ।
ਉਹ ਭਰਜਾਈ, ਉਹ ਚਾਚੀ ਭੇਜ ਦਿੰਦੀ ਸੀ ਉਹਨੂੰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲੈ ਬੰਦਿਆਂ ਵਾਲੀ, ਤੇਰੇ ਕੋਲੇ 2 ਦਿਨ ਦਾ ਟਾਈਮ ਹੈ। ਜੇ ਤਾਂ ਤੂੰ ਸਾਡੀ ਗੱਲ ਮੰਨ ਲਈ ਮੰਨ ਲਈ, ਤੇ ਨਹੀਂ ਅਸੀਂ ਥਾਣੇ ਰਪਟ ਦੇਵਾਂਗੇ।
ਹਾਂ, ਇਹ ਵੀ ਸੋਚ ਲੈ ਹੁਣ ਤੂੰ।
ਰਫਟ? ਪਰ ਰਫਟ ਵਾਲੀ ਕਿਹੜੀ ਗੱਲ ਆ ਬਈ ਯਾਰ, ਤੁਸੀਂ ਤਾਂ ਐਂ ਗੁੱਸਾ ਕਰੀ ਜਾਂਦੇ ਹੋ ਜਿਵੇਂ ਉਹ ਕੋਈ ਬੰਦਾ ਮਾਰ ਕੇ ਆਈ ਹੁੰਦੀ ਆ।
ਤੂੰ ਕੁਵਾਰਾ ਹੈ, ਉਧਰ ਉਹ ਕੁਵਾਰੀ ਹੈ, ਉਹ ਤੇਰੀ ਕੀ ਲੱਗਦੀ ਹੈ ਉਹ?
ਨਾਲੇ ਸਿੱਖ ਤੇ ਮੁਸਲਮਾਨ ਦੀ ਕਦੋਂ ਬਣਦੀ ਹੁੰਦੀ ਆ? ਆਹ ਤੂੰ ਕੀ ਕੰਮ ਕਰਤਾ, ਨਵੀਂ ਚੰਦ ਚੜਾਈ ਜਾਂਦਾ।
ਸੋਨੂੰ ਉਹਦਾ ਇੱਥੇ ਰਹਿਣਾ ਪਸੰਦ ਨਹੀਂ?
ਨਾ।
ਸਾਨੂੰ ਤਾਂ ਜਮਾ ਪਸੰਦ ਨਹੀਂ, ਤਾਈਓ ਤੇਰੇ ਕੋਲੇ ਆਏ ਆ।
ਜਮਾ ਨਹੀਂ, ਜਮਾ ਪਸੰਦ ਨਹੀਂ।
ਹੁਣ ਤਾਂ ਅਸੀਂ ਤਿੰਨੇ ਆਏ ਆ, ਇਹ ਨਾ ਹੋਵੇ ਚਮਕੌਰ ਕੱਲ ਨੂੰ ਅਸੀਂ 10 ਬੰਦੇ ਲਿਆਈਏ। ਪੜਦਾ ਪੜਦਾ ਹੀ ਹੁੰਦਾ, ਤੇਰੀ ਵੀ ਇੱਜ਼ਤ ਹੈ, ਉਹਨਾਂ ਦੀ ਵੀ ਇੱਜ਼ਤ ਹੈ। ਤੇਰੇ ਕੋਲੇ 2 ਦਿਨ ਦਾ ਟਾਈਮ ਹੈ।
ਹੁਣ ਤੂੰ ਦੇਖ ਲੈ ਕਿਵੇਂ ਕਰਨਾ ਪੁੱਤ।
ਕਿਵੇਂ ਕੀ ਕਰਨਾ ਹੈ? ਉਹਨੂੰ ਤਾਂ ਮੈਂ ਆਪਣੇ ਘਰੋਂ ਜਾਣ ਨਹੀਂ ਦੇਣਾ।
ਹੈਂ?
ਦੇਖ ਲੈ, ਸੁਣਦੀ ਆ ਤਾਈ?
ਆ ਕੀ
ਮੈਂ ਕਹਿਤਾ ਬਸ ਵੀ ਉਹ ਮੇਰੇ ਘਰੋਂ ਜਾਂਦੀ ਨਹੀਂ ਹੁਣ, ਤੁਸੀਂ ਕੁਛ ਮਰਜ਼ੀ ਕਹੋ,
ਨਾ ਉਹ ਜਾਂਦੀ ਨਹੀਂ ਨਾ, ਰਹੂਗੀ ਕਿਹੜੇ ਰਿਸ਼ਤੇ ਨਾਤੇ ਇੱਥੇ?
ਬਸ ਮੇਰੇ ਘਰ ਦੀ ਮਾਲਕਣੀ ਸਮਝੋ ਉਹ।
ਵੇ ਪੁੱਤ, ਤੂੰ ਵੀ ਕੁਮਾਰਾ ਤੇ ਉਹ ਵੀ ਕੁਮਾਰੀ ਕੁੜੀ ਆ, ਐਂ ਕਿਵੇਂ ਰਹਿ ਸਕਦੇ ਹੋ ਤੁਸੀਂ?
ਇਹ ਆਏ ਨਹੀਂ ਮੰਨਦਾ, ਆਪਾਂ ਥਾਣੇ ਰਪਟ ਦਿੰਨੇ ਆ, ਇਹ ਫੇਰ ਲੋਟ ਆਊਗਾ।
ਹਾਂ।
ਫੇਰ ਠੀਕ ਹੈ, ਫੇਰ ਆਹ ਕੰਮ ਹੋ ਜਾਊਗਾ, ਦੇਖ ਲੈ ਹੁਣ।
ਉਹ ਬਈ ਥਾਣੇ ਰਪਟ ਕਿਵੇਂ ਦੇਵੋਗੇ ਜਦੋਂ ਮੈਂ ਤੈਨੂੰ ਕਹਿਤਾ ਵੀ ਉਹ ਘਰ ਦੀ ਮਾਲਕਣ ਹੈ?
ਮਾਲਕ ਆਏ ਨਹੀਂ ਬਣਦੀ, ਫੇਰੇ ਲੈਣੇ ਪੈਂਦੇ ਆ, ਫੇਰ ਬਣਦੀ ਆ। ਕਿਤੇ ਐ ਮਾਲਕ ਬਣ ਜਾਂਦੀ ਆ? ਮਾਰੀ ਜਾਂਦਾ ਗੱਲਾਂ।
ਕੋਈ ਗੱਲ ਨਹੀਂ, ਫੇਰੇ ਵੀ ਲੈ ਜਾਣਗੇ ਹੁਣ।
ਇਹ ਨਹੀਂ ਮੰਨਦਾ। ਚੱਲ ਆਪਾਂ ਚੱਲੀਏ ਤਾਈ, ਆ ਜਾ ਆ ਜਾ, ਛੱਡ ਖੜਾ।
ਇਹ ਚ ਬੇਇੱਜ਼ਤੀ ਹੈ, ਮੈਂ ਤੈਨੂੰ ਦੱਸਤੀ ਗੱਲ।
ਬਾਈ ਪੰਚਾਇਤ ਕੋਲੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਮੈਂ ਤੁਹਾਨੂੰ ਦੱਸਤਾ, ਮੈਂ ਨਾ ਉਹਦੇ ਨਾਲ ਹੁਣ ਵਿਆਹ ਕਰਾਉਣਾ ਹੈ। ਭਰਜਾਈ ਸਾਰੇ ਸੁਣ ਲਓ, ਬਸ
ਹਾਏ,
ਓਏ ਤਾਂ ਆਪਣੇ ਮਿੱਟੀ ਪਾਊ ਖਿਰਚ, ਆ ਜਾ।
ਮੈਂ ਉਹਨੂੰ ਜਾਣ ਨਹੀਂ ਦੇਣਾ।
ਸਾਰੇ ਪਿੰਡ ਦੀ ਬੇਇੱਜ਼ਤੀ ਕਰੇਗਾ ਤੂੰ।
ਇਹ ਆਪਣੀ ਨਹੀਂ ਸੁਣਦਾ, ਆ ਜਾ। ਇਹ ਤਾਂ ਆਪਦੀ ਮਰਜ਼ੀ ਕਰੂ, ਇਹ ਕਦੋਂ ਵੱਡਿਆਂ ਦੀ ਸੁਣਦਾ? ਚੱਲ ਆ ਜਾ।
ਸੋਚ ਲੈ ਫੇਰ ਵੀ ਹਜੇ।
ਉਹ ਆਪਾਂ ਕੀ ਲੈਣਾ, ਮਰਨ ਦੇ ਜਿੱਥੇ ਮਰਦਾ, ਚੱਲ।
ਬਸ ਮੈਂ ਸੋਚ ਲਿਆ ਬਾਈ।
ਲੈ, ਮੈਨੂੰ ਇਹਨਾਂ ਦੀ ਨਹੀਂ ਸਮਝ ਆਉਂਦੀ ਵੀ ਇਹਨਾਂ ਦੇ ਦਿਮਾਗ ਨੂੰ ਹੋ ਕੀ ਗਿਆ। ਸਾਰੇ ਮੇਰੇ ਤੇ ਚੜ੍ਹ ਕੇ ਆ ਗਏ ਵੀ ਉਹ ਦੋ ਰੋਟੀਆਂ ਪਕਾ ਜਾਂਦੀ ਹੈ ਕੁੜੀ, ਵੀ ਇਹਦੇ ਨਾਲ ਸੋਡਾ ਦੱਸ ਕੀ ਹੋ ਗਿਆ। ਪਰ ਇਹਨਾਂ ਨੂੰ ਐ ਆ, ਇੱਕ ਵਾਰ ਐ ਇਹਦੇ ਘਰੇ ਆਉਂਦੀ ਆ, ਕੋਈ ਨਹੀਂ, ਜਿਹੜਾ ਇਹਨਾਂ ਦਾ ਸ਼ੱਕ ਆ ਨਾ ਇਹ ਵੀ ਦੂਰ ਕਰਨਾ। ਹੁਣ ਜਿਹਨਾਂ ਨੂੰ ਕਹਿ ਹੀ ਦਿੱਤਾ ਕਿ ਮਾਲਕਣ ਹੈ, ਤਾਂ ਫਿਰ ਉਹਨੂੰ ਪੁੱਛਦਾ ਅੱਜ ਮੈਂ ਵੀ ਜੀਤਾ, ਕਿ ਤੂੰ ਸੱਚੀ ਮੇਰੇ ਘਰ ਦੀ ਮਾਲਕਣ ਬਣ ਸਕਦੀ ਹੈ? ਤੇ ਉਹਨੂੰ ਮੈਨੂੰ ਦੱਸ ਵੀ ਦੇਣਾ ਕਿ ਮੈਂ ਉਹੀ ਮੁੰਡਾ ਜਿਹਨੂੰ ਤੂੰ ਲੱਭਣ ਆਈ ਆ। ਜੇ ਹੁਣ ਵੀ ਮੈਂ ਗੱਲ ਲੁਕੋ ਲਈ ਤਾਂ ਇਹ ਨਹੀਂ ਪਤਾ ਵੀ ਇਹ ਗੱਲ ਕਿੱਥੇ ਖਤਮ ਹੋਣੀ ਆ ਤੇ ਕੀ ਨੁਕਸਾਨ ਹੋ ਜੇ।
ਯਾਰ।
ਆ ਉਹੀ ਕੁੜੀ ਆ।
ਅੱਛਾ, ਇਹ ਆ।
ਹਾਂ, ਆਹੀ ਆ, ਆ ਦੇਖ ਤੇ ਨਿਸ਼ਾਨੀ।
ਆ ਦੇਖ ਨਿਸ਼ਾਨੀ, ਇਹ ਉਧਰਲੀ ਨਾ ਪਟਵਾਰਨ ਹੈ, ਇੱਧਰ ਕੁਛ ਕਰਨ ਆਈ ਹੋਊ ਇਹ, ਮੈਨੂੰ ਤਾਂ ਐਂ ਲੱਗਦਾ।
ਕਰਨ ਕੀ ਆਉਣਾ ਹੈ? ਜ਼ਮੀਨਾਂ ਤੇ ਉਹ ਅੱਖ ਰੱਖੀ ਬੈਠੀ ਹੂ।
ਨਿਗਾਹ, ਹਾਂ ਇਹੀ ਗੱਲ ਹੋ ਸਕਦੀ ਆ।
ਤੁਸੀਂ ਕੌਣ ਹੋ?
ਸਾਡੀ ਤਾਂ ਤੂੰ ਛੱਡ ਨਾ, ਤੂੰ ਇੱਥੇ ਕਰਦੀ ਕੀ ਆ? ਤੂੰ ਉੱਧਰ ਆ ਤੇ ਉੱਧਰ ਹੀ ਰਹਿਣਾ ਲਾਹੌਰ 'ਚ, ਇੱਧਰ ਕੀ ਕਰਨ ਆਈ ਆ?
ਪਰ ਤੁਸੀਂ ਮੇਰੇ ਨਾਲ ਐਵੇਂ ਕਿਉਂ ਬੋਲ ਰਹੇ ਹੋ? ਮੈਂ ਕਿਹੜਾ ਤੁਹਾਨੂੰ ਕੁਛ ਕਿਹਾ ਸੀ?
ਫਿਰ ਇੱਧਰ ਕੀ ਮਤਲਬ ਹੋਇਆ ਤੇਰਾ? ਤੂੰ ਲਾਹੌਰ ਤੋਂ ਤੇ ਇਹ ਪੰਜਾਬ ਆ, ਇਹ ਕੀ ਗੱਲ ਹੋਈ?
ਮੇਰੀ ਗੱਲ ਸੁਣ ਲੈ ਭਾਈ, ਜਿੱਥੇ ਤੂੰ ਜਾਨੀ ਆ ਨਾ, ਅਸੀਂ ਉਹਦੇ ਕੋਲ ਵੀ ਜਾ ਕੇ ਆਏ। 2 ਦਿਨ ਦਾ ਟਾਈਮ ਦਿੱਤਾ ਉਹਨੂੰ, ਤੇ ਨਹੀਂ ਅਸੀਂ ਫਿਰ ਥਾਣੇ ਰਫਟ ਦੇਵਾਂਗੇ, ਫੇਰ ਨਾ ਸਾਨੂੰ ਕਹੀਂ।
ਨਾਲੇ ਨਾ ਚੰਗੀ ਤਰ੍ਹਾਂ ਸਮਝ ਲਾ, ਉਹ ਸਾਡਾ ਵੀ ਕੁਛ ਲੱਗਦਾਗਾ, ਇਹ ਨਾ ਸੋਚੀ ਵੀ ਉਹ ਕੱਲਾ ਗਾ ਤਾਂ ਉਹਨੂੰ ਤੂੰ ਆਪਦੇ ਜਾਲ 'ਚ ਫਸਾ ਲੇਂਗੀ। ਚੁੱਪ ਕਰਕੇ ਅੱਜ ਦੇ ਦਿਨ ਤੂੰ ਆਪਦੇ ਇੱਥੇ ਤੁਰ ਜਾ।
ਜਿੱਧਰੋਂ ਆਈ ਆ ਉਧਰ ਹੀ ਵਗ ਜਾ ਚੁੱਪ ਕਰਕੇ।
ਉਹ ਭਾਈ, ਮੈਂ ਤੇਰੇ ਨਾਲ ਬੋਲਦਾ ਚੰਗਾ ਨਹੀਂ ਲੱਗਦਾ, ਠੀਕ ਆ ਨਾ?
ਹਾਂ,
ਪਰ ਮੇਰਾ ਕਸੂਰ ਕੀ ਹੈ? ਤੁਸੀਂ ਇਦਾਂ ਕਿਉਂ ਬੋਲ ਰਹੇ ਹੋ ਮੈਨੂੰ?
ਹਜੇ ਕਸੂਰ ਪੁੱਛਦੀ ਆ ਆਪਦਾ।
ਨਾ ਤੁਹਾਡਾ ਤੇ ਸਾਡੀ ਸਾਂਝ ਕੀ ਆ, ਮੈਨੂੰ ਐਂ ਤਾਂ ਦੱਸ ਦੇ।
ਮੈਂ ਤੁਹਾਡਾ ਮਾੜਾ ਕੀ ਕੀਤਾ? ਤੁਸੀਂ ਸਾਰੇ ਜਾਣੇ ਮੇਰੇ ਪਿੱਛੇ ਕਿਉਂ ਪੈ ਗਏ?
ਪਈਏ ਕਿਵੇਂ ਨਾ, ਤੂੰ ਇੱਥੇ ਕਰਨ ਕੀ ਆਈ ਆ?
ਕੀ ਪਤਾ ਇਹੋ ਜਿਹਾ ਮੇਰਾ ਉਹ ਆਗਾ।
ਤੇ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਲੈ ਦੇਖ ਲਾ, ਗਈ ਨਾ,
ਲੈ,
ਹਜੇ ਵੀ ਉੱਧਰ ਨੂੰ ਗਈ ਆ।
ਸਾਡੇ ਨਾਲ ਕਹਿੰਦੀ ਗੱਲ ਨਹੀਂ ਕਰਨੀ ਹੈ।
ਉੱਥੇ ਹੀ ਜਾਊਗੀ, ਜਾ ਕੇ ਦੇਖ ਲਓ ਭਾਵੇਂ।
ਉੱਥੇ ਹੀ ਜਾਊ, ਉਹੀ ਜਾਊ।
ਹਾਂ,
ਉਹ ਮੇਰਾ ਸਾਲਾ ਕਾਹਨੂੰ ਸੁਧਰਦਾ।
ਇਹਦਾ ਹੀਲਾ ਨਾ ਕਰਨਾ ਪਊ ਕੋਈ।
ਹੀਲਾ ਕਰਾਂਗੇ। 2 ਦਿਨ ਦਾ ਟਾਈਮ ਦਿੱਤਾ ਉਹਨੂੰ, ਜੇ 2 ਦਿਨਾਂ 'ਚ ਉਹਨੇ ਨਾ ਹਟਿਆ ਫਿਰ ਆਪਾਂ ਥਾਣੇ ਰਫਟ ਦੇਵਾਂਗੇ।
ਮੈਂ ਤਾਂ ਐਂ ਕਹੀ, ਤੁਸੀਂ ਮੇਰੇ ਨਾਲ ਵੱਡੇ ਆ, ਆਪਾਂ ਜੇ ਦੇਖ ਲਓ ਜੇ ਕੋਈ ਹੱਲ ਹੁੰਦਾ, ਨਹੀਂ ਸਰਪੰਚ ਕੋਲੇ ਚੱਲੀਏ, ਐ ਤਾਂ ਕੰਮ ਖਰਾਬ ਆ।
ਹਾਂ ਫਿਰ ਕਰ, ਬਸ ਠੀਕ ਹੈ, ਐਂ ਕਰਨਾ ਪਊ।
ਆਪਣੇ ਵੀ ਧੀ ਭੈਣਾਂ ਨੇ ਘਰੇ।
ਉਹੀ ਤਾਂ ਗੱਲ ਆ, ਉਹਨਾਂ ਤੇ ਕੀ ਅਸਰ ਪਊਗਾ ਇਹਨਾਂ ਨੂੰ ਦੇਖ ਕੇ।
ਹਾਂ,
ਚੱਲ ਆ ਜਾ, ਆਪਾਂ ਚੱਲੀਏ।
ਇਹਨਾਂ ਤਾਂ।
ਚੱਲ ਚੱਲ ਆ ਜਾ, ਆ ਜਾ, ਕਰਾਂਗੇ ਇਹਨਾਂ ਦਾ ਹੀਲਾ ਕੋਈ।
ਕਰਨੀ ਪਊ, ਐ ਤਾਂ ਕੰਮ ਖਰਾਬ ਆ।
ਜੀਤਾ, ਕੀ ਹੋਇਆ? ਤੂੰ ਮੂੰਹ ਐ ਕਿਉਂ ਕੀਤਾ?
ਤੁਹਾਡੇ ਪਿੰਡ 'ਚ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਮੈਂ ਕੌਣ ਆ, ਤੇ ਜਿਹੜੀ ਉਹ ਭੈਣ ਸੀਗੀ ਉਹਨੇ ਮੈਨੂੰ ਘਰੋਂ ਵੀ ਬਾਹਰ ਕੱਢਤਾ, ਕਿਉਂਕਿ ਉਹਨੂੰ ਕਿਸੇ ਨੇ ਧਮਕੀ ਦਿੱਤੀ ਸੀ ਔਰ ਉਹਨੇ ਡਰਦੀ ਨੇ ਮੈਨੂੰ ਬਾਹਰ ਕੱਢਤਾ ਔਰ ਮੇਰਾ ਸਮਾਨ ਵੀ ਨਹੀਂ ਦਿੱਤਾ।
ਉਹ ਚੱਲ ਕੋਈ ਨਾ, ਉਹਨੇ ਬਾਹਰ ਕੱਢਤਾ, ਪਰ ਆਹ ਘਰ ਦੇ ਦਰਵਾਜ਼ੇ ਤੇਰੇ ਲਈ ਸਦਾ ਖੁੱਲ੍ਹੇ ਨੇ।
ਬਹੁਤ ਔਖੀ ਭੱਜ ਕੇ ਆਈ ਹਾਂ ਮੈਂ। ਰਾਸਤੇ 'ਚ ਮੈਨੂੰ ਤਿੰਨ ਜਾਣੇ ਟੱਕਰੇ ਸੀਗੇ, ਪਤਾ ਨਹੀਂ ਉਹ ਕੌਣ ਸੀਗੇ। ਉਹ ਮੈਨੂੰ ਥਾਣੇ ਫੜਾਉਣ ਵਾਲੀਆਂ ਗੱਲਾਂ ਕਰ ਰਹੇ ਸੀਗੇ। ਹੁਣ ਕੀ ਕਰੂੰ ਮੈਂ?
ਉਹ ਇੱਕ ਬੰਦਾ ਨਾਲ ਦੋ ਬੁੜੀਆਂ ਹੋਣਗੀਆਂ।
ਹਾਂ, ਜਾਣਦੇ ਹੋ ਤੁਸੀਂ?
ਓਏ ਆਹੀ ਨੇ ਸਾਡੇ ਘਰਾਂ ਦੇ ਗੁਆਂਢੀ, ਇਹ ਇਕੱਠੇ ਹੋ ਕੇ ਆਏ ਸੀ। ਮੈਨੂੰ ਕਹਿੰਦੇ ਤੇਰੇ ਘਰੇ ਉਹ ਲਾਹੌਰ ਵਾਲੀ ਕੁੜੀ ਰੋਟੀਆਂ ਲਾਉਣ ਆਉਂਦੀ ਆ, ਕਹਿੰਦੇ ਸਾਨੂੰ ਚੰਗਾ ਨਹੀਂ ਲੱਗਦਾ, ਤੂੰ ਗੰਦ ਪਾ ਰੱਖਿਆ ਵਿਹੜੇ 'ਚ। ਮੈਂ ਕਿਹਾ ਕੋਈ ਨਾ।
ਹੁਣ ਫਿਰ ਕੀ ਕਰਾਂ ਮੈਂ, ਸਮਝ ਹੀ ਨਹੀਂ ਆ ਰਿਹਾ। ਇੱਦਾਂ ਤਾਂ ਫਿਰ ਮੈਨੂੰ ਵਾਪਸ ਜਾਣਾ ਪਊਗਾ।
ਕੋਈ ਨਾ, ਵਾਪਸ ਨਹੀਂ ਹੁਣ ਤੂੰ ਜਾਣਾ, ਮੈਂ ਹੱਲ ਕਰਦਾ। ਉਹਨਾਂ ਨੇ ਮੈਨੂੰ 2 ਦਿਨ ਦਾ ਟਾਈਮ ਦਿੱਤਾ।
ਤੇ 2 ਦਿਨਾਂ ਦੇ ਵਿੱਚ ਤਾਂ ਮੈਂ ਵਾਪਸ ਵੀ ਨਹੀਂ ਜਾ ਸਕਾਂਗੀ, ਉਹਦੇ ਲਈ ਵੀ ਮੈਨੂੰ ਹਫ਼ਤਾ 10 ਦਿਨ ਚਾਹੀਦੇ ਆ।
ਮੈਂ 2 ਦਿਨਾਂ ਦੇ ਵਿੱਚ ਕੁਛ ਇਹੋ ਜਿਹਾ ਕਰਨਾ ਵੀ ਉਹ ਤੈਨੂੰ ਕੁਛ ਨਹੀਂ ਕਹਿਣਗੇ ਤੇ ਤੂੰ ਸਦਾ ਲਈ ਇੱਥੇ ਰਹੇਂਗੀ।
ਇੱਥੇ? ਪਰ ਮੈਂ ਇੱਥੇ ਕਿਉਂ ਰਹੂੰਗੀ? ਮੈਂ ਤਾਂ ਜਿਹਦੇ ਲਈ ਆਈ ਹਾਂ, ਮੈਂ ਉਹਦੇ ਲਈ ਆਈ ਹਾਂ ਨਾ।
ਓਏ ਹਾਂ, ਮਤਲਬ ਤੂੰ ਉਹਦੇ ਨਾਲ ਰਹੇਂਗੀ। ਉਹ
ਪਤਾ ਲੱਗ ਗਿਆ ਉਹ ਕੌਣ ਆ?
ਨਹੀਂ ਪਤਾ ਨਹੀਂ ਲੱਗਿਆ, ਪਰ ਕੱਲ੍ਹ ਤੱਕ ਜਮਾਂ ਕਲੀਅਰ ਹੋ ਜੂ ਵੀ ਉਹ ਕੌਣ ਆ।
ਹੈਂ?
ਕੱਲ੍ਹ ਤੱਕ ਪੱਕਾ ਪਤਾ ਲੱਗ ਜੂ।
ਕੌਣ ਆ ਉਹ, ਕਿੱਥੇ ਆ?
ਕੋਈ ਨਹੀਂ, ਮੈਂ ਕੱਲ੍ਹ ਨੂੰ ਤੈਨੂੰ ਹੋ ਸਕਦਾ ਉਹਦੇ ਨਾਲ ਮਿਲਾ ਦਾਂ। ਮੈਂ ਜਿਸ ਨੂੰ ਕਿਹਾ ਬਸ ਉਹਨੇ ਮੈਨੂੰ ਕੱਲ੍ਹ ਦਾ ਟਾਈਮ ਦਿੱਤਾ ਵੀ ਕੱਲ੍ਹ ਨੂੰ ਉਹ ਬੰਦਾ ਤੇਰੇ ਸਾਹਮਣੇ ਆ ਜਾਊਗਾ।
ਪਰ ਮੈਨੂੰ ਇੱਕ ਵਾਰ ਦੱਸੋ ਨਾ ਕਿੱਥੇ ਆ ਉਹ?
ਉਹ ਲੈ, ਹੁਣ ਜਿੱਥੇ ਇੰਨਾ ਟਾਈਮ ਸਬਰ ਕੀਤਾ, ਥੋੜ੍ਹਾ ਟਾਈਮ ਹੋਰ ਕਰ ਲਾ, ਬਸ ਇੱਕ ਦਿਨ ਦੀ ਤਾਂ ਗੱਲ ਹੈ।
ਮੈਨੂੰ ਇਹ ਆ ਕਿ ਜੇ ਮੈਨੂੰ ਉਹ ਮਿਲ ਜੇ ਨਾ ਤਾਂ ਬਹੁਤ ਵਧੀਆ, ਫਿਰ ਮੈਨੂੰ ਡਰ ਨਹੀਂ ਲੱਗੂਗਾ। ਇੱਦਾਂ ਤਾਂ ਤੁਹਾਡੇ ਪਿੰਡ ਵਾਲੇ ਬਹੁਤ ਗੁੱਸੇ 'ਚ ਫਿਰਦੇ ਆ। ਇਹਨਾਂ ਨੂੰ ਐਂ ਲੱਗਦਾ ਕਿ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸਣੀ ਸੀ ਕਿ ਮੈਂ ਪਟਵਾਰਨ ਵੀ ਹਾਂ।
ਪਟਵਾਰਨ? ਪਰ ਤੂੰ ਇਹ ਗੱਲ ਮੈਨੂੰ ਪਹਿਲਾਂ ਨਹੀਂ ਸੀ ਦੱਸੀ।
ਮਾਫ਼ ਕਰ ਦਿਓ ਜੀ, ਮੈਨੂੰ ਡਰ ਲੱਗਿਆ ਤਾਂ ਨਹੀਂ ਦੱਸੀ, ਪਰ ਮੈਂ ਹੁਣ ਤੁਹਾਨੂੰ ਦੱਸਤਾ ਕਿ ਮੈਂ ਲਾਹੌਰ 'ਚ ਪਟਵਾਰਨ ਵੀ ਹਾਂ।
ਮੈਥੋਂ ਗਲਤੀ ਹੋ ਗਈ ਕਿ ਮੈਂ ਤੁਹਾਥੋਂ ਵੀ ਇਹ ਸਾਰਾ ਕੁਛ ਛੁਪਾਇਆ, ਪਰ ਮੈਂ ਹੁਣ ਦੱਸਤਾ ਨਾ।
ਉਹ ਚੱਲ ਕੋਈ ਨਾ, ਛੱਡ ਇਹ ਗੱਲਾਂ ਨੂੰ ਹੁਣ। ਨਾਲੇ ਹੁਣ ਜੇ ਤੈਨੂੰ ਕੋਈ ਪਿੰਡ ਦਾ ਕੁਝ ਕਹੂ ਨਾ, ਤਾਂ ਤੂੰ ਕਹਿ ਦੀ ਕਿ ਮੈਨੂੰ ਚਮਕੌਰ ਨੇ ਕਿਹਾ ਮੈਂ ਉਹ ਘਰ ਦੀ ਮਾਲਕਣ ਹਾਂ।
ਮਾਲਕਣ? ਤੁਹਾਡਾ ਘਰ ਹੈ ਇਹ?
ਉਹ ਫਿਰ ਮਾਲਕਣ ਹੀ ਹੈ ਇਹਦੀ, ਇਹ ਕਹਿਣਾ ਪਊਗਾ ਜੇ ਤੂੰ ਇੱਥੇ ਰਹਿਣਾ ਹੈ। ਨਹੀਂ ਉਹਨਾਂ ਨੇ ਤੈਨੂੰ।
ਮਾਲਕਣ ਦਾ ਮਤਲਬ ਸਮਝ ਆ ਰਿਹਾ ਤੁਹਾਨੂੰ ਕਿ ਮੈਂ ਤੁਹਾਡੀ ਇੱਥੇ ਘਰ ਵਾਲੀ ਹਾਂ?
ਉਹ ਯਾਰ ਸਿਰਫ ਕਹਿਣਾ ਹੈਗਾ।
ਕਿਤੇ ਕੋਈ ਇਹੋ ਜਿਹਾ ਤਾਂ ਨਹੀਂ ਹੋ ਜਾਊਗਾ?
ਲੈ ਹੋਰ ਕੋਈ ਗੱਲ ਨਹੀਂ ਹੁੰਦੀ, ਤੂੰ ਕਹਿ ਦੀ ਉਹਨਾਂ ਨੂੰ ਬਸ। ਇਹਦੇ ਨਾਲ ਇਹ ਆ ਵੀ ਤੈਨੂੰ ਉਹ ਕੁਝ ਕਹਿ ਨਹੀਂ ਸਕਣਗੇ ਤੇ ਇੱਥੋਂ ਤੈਨੂੰ ਉਹ ਵਾਪਸ ਨਹੀਂ ਭੇਜਣਗੇ ਤੇ ਨਾ ਉਹ ਕਿਸੇ ਪੁਲਿਸ ਕੋਲੇ ਗੱਲ ਕਰ ਸਕਣਗੇ। ਬਾਕੀ ਗੱਲ ਮੈਂ ਆਪਣੀ ਆਪੇ ਸਾਂਭ ਲੂੰ, ਬਸ ਤੂੰ ਇੰਨਾ ਕਹੀਂ।
ਪਰ ਮੇਰਾ ਉਹ ਚਮਕੌਰ?
ਉਹ ਚਮਕੌਰ ਵੀ ਮਿਲ ਜੂ, ਕੋਈ ਨਹੀਂ, ਪਹਿਲਾਂ ਆਹ ਚਮਕੌਰ ਤੇ ਵਿਸ਼ਵਾਸ ਕਰ। ਹੁਣ ਤੂੰ ਰਹੇਂਗੀ ਕਿੱਥੇ?
ਉਹੀ ਤਾਂ ਪਤਾ ਨਹੀਂ ਲੱਗਦਾ ਪਿਆ। ਮੈਨੂੰ ਤਾਂ ਉਹਨੇ ਇਹ ਵੀ ਕਿਹਾ ਕਿ ਸਮਾਨ ਵੀ ਤੇਰਾ ਉਦੋਂ ਹੀ ਦਊਂਗੀ ਜਦੋਂ ਤੂੰ ਇਹ ਕਹਿ ਦੇਂਗੀ ਕਿ ਬਸ ਮੇਰੀ ਮੈਂ ਕੱਲ੍ਹ ਨੂੰ ਵਾਪਸ ਜਾਣਾ। ਉਹਨੇ ਮੈਨੂੰ ਮੇਰਾ ਸਮਾਨ ਵੀ ਨਹੀਂ ਦਿੱਤਾ, ਮੈਨੂੰ ਸਿੱਧਾ ਘਰੋਂ ਹੀ ਕੱਢਤਾ। ਕਹਿੰਦੀ ਮੈਥੋਂ ਨਹੀਂ ਰੱਖਿਆ ਜਾਂਦਾ, ਕੱਲ੍ਹ ਨੂੰ ਮੈਨੂੰ ਕੋਈ ਚੱਕ ਲੂਗਾ।
ਹੁਣ ਪਤਾ ਕੀ ਆ, ਜੇ ਤੈਨੂੰ ਮੈਂ ਘਰੇ ਰੱਖਦਾ ਤਾਂ ਇਹ ਨਹੀਂ ਪਤਾ ਰਾਤ ਨੂੰ ਉਹ ਇਕੱਠੇ ਹੋ ਕੇ ਦੁਬਾਰੇ ਆ ਜਾਣ, ਤੇ ਜੇ ਤੂੰ ਰਾਤ ਨੂੰ ਉਹਨਾਂ ਨੂੰ ਲੱਭ ਗਈ ਮੇਰੇ ਘਰ, ਫਿਰ ਤੈਨੂੰ ਪਤਾ ਵੀ ਇੱਥੇ ਘਰਾਂ ਦੇ ਵਿੱਚ ਉਹਨਾਂ ਨੇ ਕੀ ਗੱਲ ਕਰਨੀ ਹੈ ਸਾਰਿਆਂ ਦੇ ਵਿੱਚ।
ਫਿਰ ਹੁਣ?
ਹੁਣ ਤੈਨੂੰ ਮੈਂ ਕਿਤੇ ਆਪਣੇ ਨਾ ਖੇਤ ਦੇ ਵਿੱਚ ਘਰ ਪਿਆ ਇੱਕ, ਉੱਥੇ ਮੰਜਾ ਵਗੈਰਾ ਹੀ ਪਿਆ, ਤੇ ਤੂੰ ਉੱਥੇ ਥੋੜ੍ਹਾ ਟਾਈਮ ਰਹਿ ਲੈ।
ਖੇਤ 'ਚ?
ਮੈਂ ਤੈਨੂੰ ਸ਼ਾਮ ਨੂੰ ਵਾਪਸ ਲਿਆਉਂਗਾ, ਜ਼ਿਆਦਾ ਹਨੇਰਾ ਨਹੀਂ ਹੋਣ ਦਿੰਦਾ, ਮੈਂ ਤੇਰੇ ਕੋਲ ਹੀ ਬੈਠਾ ਰਹੂੰ ਉੱਥੇ, ਠੀਕ ਹੈ?
ਪੱਕਾ ਲੈ ਆਉਂਗੇ?
ਪੱਕਾ ਲਿਆਊਂ ਸ਼ਾਮ ਨੂੰ, ਤੇ ਰੋਟੀ ਤਾਂ ਤੂੰ ਹੀ ਬਣਾਉਣੀ ਹੈ ਮੇਰੇ ਘਰੇ ਆ ਕੇ। ਓਨੇ ਟਾਈਮ ਇਹ ਸੌਂ ਜਾਣਗੇ, ਹੋਰ ਤਾਂ ਕੋਈ ਗੱਲ ਨਹੀਂ। ਮੈਨੂੰ ਇਹ ਹੈ ਹੁਣ ਤੂੰ ਇਹਨਾਂ ਦੇ ਹੁੰਦੇ ਆਈ ਆ ਤੇ ਉਹਨਾਂ ਨੂੰ ਪਤਾ ਵੀ ਜੀਤਾ ਚਮਕੌਰ ਦੇ ਘਰ ਬੈਠੀ ਹੈ।
ਤੁਹਾਡੇ ਲਈ ਵੀ ਮੁਸੀਬਤ ਪਾਤੀ ਨਾ।
ਉਹ ਕੋਈ ਨਾ, ਹੁਣ ਜੋ ਤੇਰੇ ਨਾਲ ਜ਼ਬਾਨ ਕੀਤੀ ਸੀ ਵੀ ਤੈਨੂੰ ਚਮਕੌਰ ਨਾਲ ਮਿਲਾਉਣਾ ਹੈ, ਤਾਂ ਉਹ ਜ਼ਬਾਨ ਮੈਂ ਪੂਰੀ ਕਰੂੰਗਾ, ਠੀਕ ਆ? ਚੱਲ ਚਾਹ ਚੂ ਬਣਾਉਣੀ ਆ ਤਾਂ ਬਣਾ ਲਾ, ਫਿਰ ਚਾਹ ਕਰਕੇ ਪੀ ਸਕਦੀ ਹੈ, ਤੇ ਨਹੀਂ ਫਿਰ ਆਪਾਂ ਚੱਲਦੇ ਹਾਂ ਖੇਤ, ਠੀਕ ਹੈ? ਛੱਡ ਕੇ ਆਵਾਂ ਫਿਰ ਤੈਨੂੰ? ਚੱਲ ਆ ਜਾ, ਆ ਜਾ।
ਲੈ ਇਹ ਤਾਂ ਖਾਲੀ ਪਈ ਐ, ਪਾਣੀ ਪਾਉਣਾ ਸੀਗਾ ਮੱਝਾਂ ਨੂੰ, ਲਾਉਣੀ ਪਊਗੀ ਪੈਪ। ਪੈਪ ਵੀ ਉਹ ਪਈ ਐ ਸਿੱਟੀ। ਚੱਲ ਦੇਖਦੀ ਆਂ, ਕਰਦੀ ਆਂ।
ਨੀ ਤਾਈ, ਕੀ ਕਰੀ ਜਾਨੀ ਆ?
ਆ ਜਾ ਆ ਜਾ, ਇਹਨਾਂ ਨੂੰ ਪਾਣੀ ਪਿਆਉਣਾ ਸੀ ਮੱਝਾਂ ਨੂੰ।
ਅੱਛਾ।
ਆ ਜਾ।
ਹੋਰ?
ਬਸ ਠੀਕ ਹੈ, ਬਸ ਹੋਰ ਤਾਂ ਸਾਰਾ ਕੰਮ ਕਰ ਲਿਆ। ਮੈਂ ਕਿਹਾ ਪਾਣੀ ਵੀ ਪਿਆ ਦੇ, ਸੰਨੀ ਸੁੰਨੀ ਖਾ ਪੀ ਲਈ ਇਹਨਾਂ ਨੇ ਹਨਾ, ਤੇ ਆ ਪਾਈਪ ਚੱਕਣ ਜਾਂਦੀ ਸੀ ਮੈਂ। ਹਾਂ ਦੱਸ ਕਿਵੇਂ ਆਈ ਆ?
ਮੈਂ ਤਾਂ ਤੇਰੇ ਕੋਲ ਇੱਕ ਗੱਲ ਕਰਨ ਆਈ ਸੀ।
ਹਾਂ ਦੱਸ।
ਮੈਂ ਤਾਂ ਹੁਣ ਬਾਹਰੋਂ ਸੁਣ ਕੇ ਆਈ ਆ, ਕਹਿੰਦੇ ਜਿਹਦੇ ਇਹ ਰਹਿੰਦੀ ਸੀ ਆ ਲਾਹੌਰਨ ਜੀ, ਉਹਨੇ ਵੀ ਘਰੋਂ ਕੱਢਤਾ ਇਹਨੂੰ।
ਹਾਂ ਹਾਂ ਹਾਂ, ਅੱਛਾ, ਬੂਆ ਮਰ ਜਾ, ਜੇ ਚੱਜ ਦੀ ਹੁੰਦੀ ਇਹ ਅਗਲੀ ਘਰੋਂ ਕਿਉਂ ਕੱਢਦੀ, ਕੰਮ ਹੀ ਕਰਦੀ ਹੋ ਉੱਥੇ।
ਹੋਰ। ਹਾਂ ਵਧੀਆ, ਉਹਨੂੰ ਵੀ ਟਾਈਮ ਨਾਲ ਅਕਲ ਆ ਗਈ। ਹਾਂ, ਨਹੀਂ ਤਾਂ ਉਹਨੂੰ ਵੀ ਮੈਨੂੰ ਲੱਗਦਾ ਸਿਖਾ ਕੇ ਆਉਣਾ ਪੈਣਾ ਸੀ।
ਸਹੀ ਗੱਲ ਐ। ਤੇ ਆਪਾਂ ਵੀ ਗਏ ਸੀਗੇ ਮੁੰਡੇ ਕੋਲ, ਉਹਦੇ ਕੋਲ ਚਮਕੌਰ ਕੋਲ, ਕੀ ਨਾਂ ਚਮਕੌਰ ਹੀ ਆ ਉਹਦਾ, ਸਮਝਾ ਕੇ ਆਏ ਸੀ, ਰੋਟੀ ਬਣਾਉਣ ਆਉਂਦੀ ਹੈ ਸ਼ਾਮ ਦੀ ਉਹਦੀ।
ਹਾਂ ਹਾਂ। ਤਾਈ, ਤੂੰ ਰੋਟੀਆਂ ਨੂੰ ਕੀ ਕਹਿਨੀ ਆ, ਉਹ ਤਾਂ ਉੱਥੇ ਪੱਕੀ ਰਹਿਣ ਲੱਗੂਗੀ। ਉਹ ਤਾਂ ਜਿਹੜੇ ਉਹਨੂੰ ਮੁੰਡੇ ਨੂੰ ਚਾਰ ਖੁੱਡੇ ਆਉਂਦੇ ਆ ਨਾ, ਉਹ ਵੀ ਬਕਾ ਕੇ ਛੱਡੂਗੀ, ਪਟਵਾਰ ਨਾ ਉਹ।
ਨਹੀਂ ਸਹੀ ਗੱਲ ਹੈ ਧੀਏ ਤੇਰੀ, ਮੈਨੂੰ ਤਾਂ ਆਪ ਐਂ ਲੱਗਦਾ ਚਲਾਕ ਬਹੁਤ ਹੈ ਉਹ, ਤੇ ਉਹ ਮੁੰਡਾ ਹੈਗਾ ਨਰਮ, ਮੈਨੂੰ ਪਤਾ, ਮੈਂ ਤਾਂ ਆਪਦੇ ਜਵਾਕਾਂ ਵਾਂਗੂ ਉਹਨੂੰ ਸਮਝਾ ਕੇ ਆਈ ਸੀ। ਆਪਣਾ ਤਾਂ ਕਹਿਣ ਹੀ ਬਣਦਾ, ਜੇ ਸਮਝ ਗਿਆ ਤਾਂ ਚੰਗਾ, ਤੇ ਨਹੀਂ ਜਮਾ ਨੰਗ ਕਰਕੇ ਜਾਊਗੀ ਉਹਨੂੰ।
ਉਹੀ ਤਾਂ ਗੱਲ ਆ, ਹੁਣ ਗਏ ਤਾਂ ਉਹਦੇ ਚੰਗੇ ਵਾਸਤੇ ਸੀ, ਉਹ ਤਾਂ ਹੁਣ ਆਪਣੀ ਗੱਲ ਪੈ ਗਿਆ।
ਲਾਹੌਰ ਕਿਵੇਂ ਬੋਲਦਾ ਸੀ ਦੇਖ ਗੁੱਸੇ ਨਾਲ।
ਨਹੀਂ ਸੱਚ ਤਾਈ, ਤਾਂ ਇਹ ਕਹਿੰਦਾ ਸੀ ਘਰ ਦੀ ਮਾਲਕਣੀ ਕਿਤੇ ਸੱਚੀ ਨਾ ਬਣਾ ਲੇ ਜੈ ਵੱਡੇ ਦਾ,
ਹਾਂ ਹਾਂ, ਦੇਖ ਲਾ, ਐਂ ਵੀ ਕਹਿਤਾ ਆਪਾਂ ਤਾਂ ਉਹਨੇ।
ਫਿਰ ਤਾਂ ਇਹਨੂੰ ਜਮਾ ਖੁੰਝੇ ਲਾ ਕੇ ਜਾਊਗੀ ਉਹ।
ਮੈਂ ਤਾਂ ਐਂ ਕਹਿੰਦੀ ਆ, ਆਪਣਾ ਏਕਾ ਹੋਣਾ ਚਾਹੀਦਾ, ਮਹੱਲੇ ਵਾਲਿਆਂ ਨੂੰ ਕਰੋ ਇਕੱਠੇ ਤੇ ਲਿਜਾਓ ਚਮਕੌਰ ਦੇ ਘਰੇ। ਜਦੋਂ ਆਪਣੇ ਆਖੇ ਸਮਝਿਆ ਹੀ ਨਹੀਂ, ਫਿਰ ਕੋਈ ਤਾਂ ਕਦਮ ਚੱਕਣਾ ਹੀ ਪਊਗਾ ਆਪਾਂ ਨੂੰ।
ਮੈਂ ਤਾਂ ਐਂ ਸੋਚੀ ਜਾਂਦੀ ਆ, ਹੁਣ ਉਹਨੇ ਵੀ ਕੱਢਤਾ ਇਹਨੂੰ ਘਰੋਂ, ਰਹੂਗੀ ਕਿੱਥੇ? ਚਮਕੌਰ ਵੀ ਇਹਦੇ ਕੰਨੀ ਹੋਇਆ ਪਿਆ। ਮੈਨੂੰ ਤਾਂ ਲੱਗਦਾ ਬਈ ਹੁਣ ਇਹ ਪੱਕੇ ਇੱਥੇ ਡੇਰੇ ਲਾਊ। ਅੱਜ ਨਾ ਮੈਂ ਬਿੜਕ ਰੱਖੂੰ।
ਹਾਂ, ਪੂਰੀ ਬਿੜਕ ਰੱਖੀ, ਫੇਰ ਦੱਸੀ।
ਹਾਂ, ਫਿਰ ਮੈਂ ਤੈਨੂੰ ਕਰੂੰ ਫੋਨ, ਤੂੰ ਫੋਨ ਕੋਲੇ ਰੱਖੀ।
ਹਾਂ ਠੀਕ ਹੈ
ਜੇ ਅੱਜ ਰਾਤ ਨੂੰ ਇੱਥੇ ਰਹੀ ਇਹ ਤਾਂ ਆਪਾਂ ਉਸੇ ਰਾਤ ਨੂੰ ਜਾਂ ਦਿਨ ਤਾਂ ਚੜਨ ਨਹੀਂ ਦੇਣਾ, ਸਾਰੇ ਮੈਂਬਰ ਸਰਪੰਚਾਂ ਨੂੰ ਇਕੱਠੇ ਕਰਕੇ ਲੈ ਕੇ ਜਾਵਾਂ।
ਨਾ, ਇਕੱਠੇ ਕਰਕੇ ਲਿਜਾਵਾਂਗੇ ਉਹਦੇ ਘਰੇ, ਠੀਕ ਹੈ ਨਾ, ਵੀ ਆਹ ਦੇਖ ਲਓ ਆਹ ਚੱਜ ਹੁੰਦਾ ਇੱਥੇ, ਤੇ ਆਪਾਂ ਹੋਣ ਨਹੀਂ ਦੇਣਾ ਹੈਗਾ।
ਹਾਂ,
ਮੁੰਡਾ ਹੈਗਾ ਉਹ ਨਰਮ, ਐ ਨਹੀਂ ਪਤਾ ਉਹਨੂੰ ਕੀ ਕਰੂਗੀ, ਜਿਹੜੀ ਉਹਦੀ ਜ਼ਮੀਨ ਹੈਗੀ ਆਪਦੇ ਨਾਂ ਲਵਾ ਲੂ, ਫੇਰ ਕੀ ਕਰੂਗਾ ਉਹ, ਭੁੱਖਾ ਹੀ ਮਰੂ।
ਉਹੀ ਤਾਂ ਗੱਲ ਆ, ਉਹ ਤਾਂ ਤੁਰ ਜੂ ਲਾਹੌਰ, ਮੁੜ ਕੇ ਉਹ ਬਿਲਕਦਾ ਰਹੂ ਇੱਥੇ।
ਫੇਰ ਵੀ ਤਾਂ ਆਪਾਂ ਨੂੰ ਦੁੱਖ ਆਊਗਾ, ਹੁਣ ਵੀ ਦੁੱਖ ਹੈ ਫੇਰ ਵੀ ਆਊਗਾ।
ਉਹਨੂੰ ਤਾਂ
ਕਰੋ ਕੋਈ ਹੀਲਾ ਆਪਾਂ ਰਲ ਮਿਲ ਕੇ ਭਾਈ, ਅੱਜ ਤੂੰ ਪੂਰੀ ਬਿੜਕ ਰੱਖੀ, ਠੀਕ ਹੈ?
ਤੂੰ ਤਾਂ ਹੀ ਬੇਫਿਕਰ ਰਹੀ ਤੇ ਤੂੰ ਆਦਾ ਫੋਨ ਕੋਲੇ ਰੱਖੀ, ਮੈਂ ਤੈਨੂੰ ਫੋਨ ਕਰੂੰਗੀ।
ਹਾਂ ਹਾਂ, ਚਲ ਠੀਕ ਹੈ, ਚਲ ਮੈਂ ਵੀ ਪਾਣੀ ਪਿਆ ਦਾਂ ਪਸ਼ੂਆਂ ਨੂੰ।
ਚੱਲ ਮੈਂ ਵੀ ਚੱਲਦੀ ਆ। ਆਹੋ ਪਿਆਲਾ।
ਮੈਂ ਇਕੱਲੀ ਰਹੂੰਗੀ ਖੇਤ 'ਚ।
ਮੈਂ ਹੈਗਾ ਨਾ, ਜਿੰਨਾ ਟਾਈਮ ਸ਼ਾਮ ਨਹੀਂ ਹੁੰਦੀ ਉਹਨਾਂ ਟਾਈਮ ਮੈਂ ਤੇਰੇ ਕੋਲੇ ਆ।
ਪਰ ਮੈਨੂੰ ਇੱਥੇ ਡਰ ਲੱਗਦਾ। ਇਸ ਦੇ ਨਾਲੋਂ ਚੰਗਾ ਤਾਂ ਮੈਂ ਲਾਹੌਰ ਵਾਪਸ ਚਲ ਜਾਂਦੀ ਹਾਂ।
ਲਾਹੌਰ ਵਾਪਸ ਚਲੀ ਜਾਂਦੀ ਕਿਉਂ? ਇੱਥੇ ਕਾਹਦਾ ਡਰ ਆ? ਇਹ ਮੇਰਾ ਖੇਤ ਆ, ਨਾਲੇ ਇੱਥੇ ਕੋਈ ਨਹੀਂ ਆਉਂਦਾ ਹੋਰ ਮੈਥੋਂ ਬਿਨਾਂ ਪੁੱਛੇ ਤੋਂ ਬਿਨਾਂ। ਤੂੰ ਇੱਥੇ ਬਿਲਕੁਲ ਸੇਫ ਹੈ, ਠੀਕ ਹੈ? ਮੈਂ ਤੇਰੇ ਕੋਲ ਬੈਠਾ, ਜਦੋਂ ਹਨੇਰਾ ਹੋ ਗਿਆ ਉਦੋਂ ਆਪਾਂ ਚਲੇ ਜਾਵਾਂਗੇ ਘਰ। ਉਸ ਤੋਂ ਬਾਅਦ ਤੂੰ ਮੈਨੂੰ ਰੋਟੀ ਲਾ ਕੇ ਨਹੀਂ ਖਵਾਉਣੀ ਫਿਰ?
ਪਰ ਨਾ ਹੁਣ ਇੱਥੇ ਮੇਰਾ ਦਿਲ ਨਹੀਂ ਲੱਗਦਾ।
ਲੈ,
ਮੈਂ ਬਹੁਤ ਪਛਤਾ ਰਹੀ ਹਾਂ ਕਿ ਮੈਂ ਇੱਥੇ ਕਿਉਂ ਆਈ। ਹੁਣ ਮੇਰਾ ਜੀ ਕਰਦਾ ਕਿ ਮੈਂ ਵਾਪਸ ਚਲ ਜਾਂ ਤੇ ਕਦੇ ਵੀ ਨਾ ਆਵਾਂ।
ਕਿਉਂ ਇਹੋ ਜਿਹਾ ਪਾਗਲਪਨ ਕਿਉਂ ਕਰਨਾ?
ਬਸ ਮੈਨੂੰ ਇੱਥੇ ਕੋਈ ਆਪਣਾ ਹੀ ਨਹੀਂ ਦਿਖਿਆ।
ਮੈਂ ਬਗਾਨਾ ਲੱਗ ਰਿਹਾ ਤੈਨੂੰ?
ਤੁਹਾਡੇ ਨਾਲ ਕਿਹੜਾ ਕੋਈ ਰਿਸ਼ਤਾ ਮੇਰਾ?
ਫਿਰ ਤੇਰਾ ਮੈਂ ਉਹ ਵੀ ਲੱਭ ਕੇ ਦੇਣਾਗਾ, ਮੈਂ ਲੱਭ ਕੇ ਵੀ ਨਹੀਂ ਦੇਣਾ ਫਿਰ।
ਤੁਹਾਡੇ ਤੋਂ ਕਦੋਂ ਲੱਭ ਕੇ ਦੇਣਾ?
ਇੱਕ ਦਿਨ ਹੋਰ।
ਇੱਕ ਦਿਨ ਹੋਰ? ਪਹਿਲਾਂ ਵੀ ਇੱਕ ਦਿਨ ਕਿਹਾ ਸੀ।
ਫਿਰ ਇੱਕ ਦੋ ਦਿਨ ਗਿਆ ਸੀ, ਇੱਕ ਦਿਨ ਹੋ ਗਿਆ, ਇੱਕ ਦਿਨ ਰਹਿ ਗਿਆ ਪੱਕਾ।
ਜੇ ਤੁਸੀਂ ਮੈਨੂੰ ਮਿਲਾ
ਤੈਨੂੰ ਦੱਸ ਦੇਣਾ ਉਹ ਬੰਦਾ ਬਸ ਤੇਰੇ ਮੈਂ ਸਾਹਮਣੇ ਆਪਕੋ ਆਪ ਕਰ ਦੂੰ, ਬਸ ਕੁਛ ਮਰਜ਼ੀ ਹੋ ਜਾਏ।
ਜੇ ਤੁਸੀਂ ਮੈਨੂੰ ਮਾੜਾ ਜਿਹਾ ਦਿਖਾ ਹੀ ਦਿੰਦੇ ਤਾਂ ਮੈਂ ਦੇਖ ਕੇ ਵੀ ਲਾਹੌਰ ਵਾਪਸ ਚਲ ਜਾਂਦੀ ਹਾਂ।
ਅੱਛਾ, ਜੇ ਤੈਨੂੰ ਉਹ ਪਿਆਰ ਕਰਨ ਲੱਗ ਗਿਆ ਵਾ ਫਿਰ?
ਪਰ ਉਹ ਮੈਨੂੰ ਕਿੱਥੋਂ ਪਿਆਰ ਕਰੂਗਾ?
ਕਿਉਂ?
ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਂ ਕਿੱਥੇ ਆ ਤੇ ਕੌਣ ਆ।
ਅੱਛਾ, ਪਰ ਹੁਣ ਮੇਰਾ ਦਿਲ ਇਹ ਕਹਿੰਦਾ ਵੀ ਉਹ ਵੀ ਤੇਰੀ ਉਡੀਕ ਕਰ ਰਿਹਾ ਹੋਊ।
ਨਹੀਂ, ਮੈਨੂੰ ਪਤਾ ਮੁੰਡੇ ਕਦੀ ਵੀ ਨਹੀਂ ਕਰ ਸਕਦੇ। ਇਹ ਤਾਂ ਸਿਰਫ ਕੁੜੀਆਂ ਹੁੰਦੀਆਂ ਜਿਹੜੀਆਂ ਸੱਤ ਸਮੁੰਦਰ ਪਾਰ ਵੀ ਟੱਪ ਜਾਂਦੀਆਂ ਉਹਨਾਂ ਲਈ। ਪਰ ਕੋਈ ਵੀ ਮੁੰਡਾ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਇਹ ਤਾਂ ਮੈਂ ਹੀ ਕੀਤਾ ਉਹਦਾ, ਤੇ ਮੈਂ ਫੇਰ ਉਹਨੂੰ ਇੱਥੇ ਵਾਪਸ ਆ ਗਈ ਇੰਨੇ ਵੱਡੇ ਰਿਸਕ ਤੇ।
ਉਹ ਨਹੀਂ ਨਹੀਂ, ਤੈਨੂੰ ਪਿਆਰ ਕਰਦਾ ਉਹ, ਤੇ ਰੱਬ ਨੇ ਤੈਨੂੰ ਭੇਜਿਆ ਵੀ ਉਹਦੇ ਲਈ ਆ। ਬਸ ਹੁਣ ਉਹ ਤੈਨੂੰ ਜਲਦੀ ਮਿਲੂਗਾ, ਇਹ ਮੈਨੂੰ ਪਤਾ ਨਹੀਂ ਕਿਉਂ ਲੱਗ ਰਿਹਾ।
ਪਰ ਮੈਨੂੰ ਤਾਂ ਲੱਗਦਾ ਕਿ ਰੱਬ ਹੀ ਨਹੀਂ ਹੈਗਾ।
ਲੈ, ਐਵੇਂ ਰੱਬ ਨੂੰ ਦੋਸ਼ ਦੇਈ ਜਾਂਦੀ ਆ। ਕੋਈ ਨਹੀਂ, ਸਬਰ ਦਾ ਫਲ ਮਿੱਠਾ ਹੁੰਦਾ, ਤੈਨੂੰ ਦੇਰ ਨਾਲ ਮਿਲੂਗਾ। ਹੁਣ ਆਪਾਂ ਐਂ ਕਰ, ਕੋਈ ਸਬਜ਼ੀ ਵਗੈਰਾ ਤੋੜਦੇ ਆ ਤੇ ਫਿਰ ਆਪਾਂ ਚੱਲਦੇ ਆ ਘਰੇ, ਥੋੜਾ ਜਿਹਾ ਹਨੇਰਾ ਹੋ ਜਾਣ ਦੇ, ਠੀਕ ਹੈ? ਘਰੇ ਜਾ ਕੇ ਰੋਟੀ ਬਣਾ ਕੇ ਪੈਨੇ ਆ, ਤੇ ਕੱਲ ਨੂੰ ਫਿਰ ਮੈਂ ਉਹ ਲੱਭੂਗਾ ਮੁੰਡਾ ਤੇਰਾ, ਠੀਕ ਹੈ? ਚੱਲ ਆ ਜਾ ਫਿਰ।
ਸੁੱਖੀ, ਮਾਰ ਲਿਆ ਹੱਥ ਸੰਨੀ ਚ?
ਹਾਂ ਮਾਸੀ, ਕਰਤਾ ਇਹ ਤਾਂ ਮੈਂ। ਤੇ ਮਾਸੀ, ਤੁਹਾਨੂੰ ਇੱਕ ਗੱਲ ਪਤਾ?
ਹਾਂ ਪੁੱਤ। ਕੀ ਪੁੱਤ?
ਆ ਜਿਹੜੀ ਆਪਣੇ ਗੁਆਂਢੀਆਂ ਦੇ ਆਈ ਨਹੀਂ ਸੀ ਹੋਈ ਉਹ ਲਾਹੌਰ ਨਾ, ਉਹਨੂੰ ਤਾਂ ਉਹਨਾਂ ਨੇ ਗੁਆਂਢੀਆਂ ਨੇ ਘਰੋਂ ਕੱਢਤਾ।
ਹਾਂ। ਬੇ ਪੁੱਤ, ਪਤਾ ਮੈਨੂੰ, ਸਾਰੇ ਪਿੰਡ 'ਚ ਗੱਲ ਉੱਡੀ ਪਈ ਆ।
ਤੇ ਹੁਣ ਉਹ ਚਮਕੌਰ ਕੇ ਘਰੇ ਰਹਿੰਦੀ ਆ ਨਾ?
ਪੁੱਛ ਨਾ ਪੁੱਤ, ਰਹਿੰਦੀ ਤਾਂ ਰਹਿੰਦੀ ਆ ਜਾਂ ਨਹੀਂ ਰਹਿੰਦੀ, ਹਜੇ ਤੱਕ ਕੋਈ ਪੱਕਾ ਨਹੀਂ ਹੈਗਾ। ਗਏ ਸੀ ਅਸੀਂ ਵੀ,
ਅੱਛਾ।
ਪਰ ਉਹ ਮੁੰਡਾ ਗੱਲ ਸੁਣਨ 'ਚ ਨਹੀਂ ਆਉਂਦਾਗਾ।
ਮਾਸੀ, ਤੁਸੀਂ ਕਰੋ ਨਾ ਇੱਕ, ਕੱਢੋ ਉਹਨੂੰ ਲਾਹੌਰ ਨੂੰ ਇੱਥੋਂ।
ਵੇ ਪੁੱਤ, ਅਸੀਂ ਤਾਂ ਨਾ ਜ਼ੋਰ ਤਾਂ ਲਾਈ ਜਾਂਦੇ ਆ, ਉਹਦੇ ਨਾਲ ਮਾਹੌਲ ਮੈਨੂੰ ਵੀ ਲੱਗਦਾ ਪਿੰਡ ਦਾ ਖਰਾਬ ਹੋਊਗਾ ਉਹਨੂੰ ਦੇਖ ਕੇ।
ਹਾਂ, ਨਾਲੇ ਮਾਸੀ ਤੁਹਾਨੂੰ ਪਤਾ ਹੀ ਆ ਵੀ ਚਮਕੌਰ ਤਾਂ ਭੋਲਾ ਭਾਲਾ ਗਾ, ਉਹ ਤਾਂ ਉਹਦੀਆਂ ਗੱਲਾਂ 'ਚ ਆ ਗਿਆ।
ਹੋਰ ਧੀਏ, ਸਾਨੂੰ ਵੀ ਉਸੇ ਦੀ ਫਿਕਰ ਆ, ਫਿਰ ਵੀ ਆਪਣੇ ਪਿੰਡ ਦਾ ਮੁੰਡਾ ਗਾ ਹਨਾ, ਆਪਣੇ ਘਰਾਂ ਚੋਂ ਆ ਹਨਾ, ਕੱਲਾ ਹੈਗਾ ਗਾ, ਆਪਾਂ ਨੂੰ ਫਿਕਰ ਆ। ਪਰ ਉਹ ਕਮਲਾ ਗੱਲ ਹੀ ਨਹੀਂ ਸੁਣਦਾ ਕਿਸੇ ਦੀ। ਪਤਾ ਨਹੀਂ ਉਹਨੇ ਕੀ ਜੀਤਾ ਮਾਰੀ ਨੇ ਉਹਤੇ ਜਾਦੂ ਟੋਣਾ ਕੀਤਾ ਹੋਇਆਗਾ।
ਮਾਸੀ, ਤੁਸੀਂ ਸਮਝਾਓ, ਤੁਹਾਡੀ ਤਾਂ ਗੱਲ ਸਮਝੂਗਾ ਨਾ ਉਹ।
ਨਹੀਂ ਧੀਏ, ਮੈਂ ਦੇਖੂੰਗੀ ਠਹਿਰ ਕੇ ਨਾ, ਇੱਕ ਵਾਰੀ ਗੇੜਾ ਮਾਰ ਕੇ ਆਉਂਗੀ, ਜੇ ਉਹ ਨਾ ਹੋਈ ਤਾਂ ਖਬਰ ਆ ਮੇਰੀ ਇਕੱਲੀ ਤੋਂ ਗਏ ਤੇ ਕੋਈ ਉਹਦੇ ਖਾਨੇ 'ਚ ਵੜ ਜੇ ਗੱਲ।
ਹਾਂ, ਮੈਂ ਐਵੇਂ ਕਰੂੰਗੀ ਨਾ, ਜੀਤਾ ਨੂੰ ਮੈਂ ਇੱਧਰ ਉੱਧਰ ਕਰ ਲੂੰਗੀ, ਜੇ ਉੱਥੇ ਹੋਈ ਤਾਂ ਉਹਨੂੰ ਮੈਂ ਗੱਲਾਂ 'ਚ ਲਗਾ ਲੂੰਗੀ, ਤਾਂ ਤੁਸੀਂ ਉਹਨੂੰ ਕੰਨੀ ਕਹਿ ਆਇਓ ਇੱਕ ਵਾਰ।
ਚੱਲ ਮੈਂ ਦੇਖਦੀ ਆ, ਤੂੰ ਐਂ ਕਰ ਆ ਕੰਮ ਨਿਬੇੜ, ਫਿਰ ਆਪਾਂ ਦੇਖਦੇ ਆਂ, ਬਿੜਕ ਜੀ ਲੈ ਕੇ ਚੱਲਾਂਗੇ ਆਪਾਂ।
ਹਾਂ। ਹਾਂ ਮਾਸੀ।
ਚੰਗਾ ਪੁੱਤ।
ਲੈ, ਜੀਤਾ ਨੂੰ ਤਾਂ ਹੁਣ ਮੈਂ ਘਰੋਂ ਕੱਢਿਆ ਲੈ।
ਵੇ ਪੁੱਤ।
ਹਾਏ ਹਾਏ,
ਓਹੋ, ਐ ਡਰ ਨੂੰ ਦੱਸ ਕਿਉਂ ਡਰ ਗਿਆ ਤੂੰ?
ਡਰਾਈ ਦਿੱਤੇ ਸੀ ਬੁੜਗੇ।
ਮੈਂ ਪੁੱਛਦੀ ਆ, ਜਿੰਦਾ ਲੱਗਿਆ ਪਿਆ, ਜਾਈ ਖਣਾ ਗਿਆ ਕਿੱਧਰ ਹੈ?
ਕੀ ਪਤਾ, ਮੈਂ ਤਾਂ ਮੇਰੇ ਸਾਲ ਦਾ ਕੰਧ ਉੱਤੋਂ ਦੀ ਵੀ ਦੇਖ ਲਿਆ, ਹੈ ਹੀ ਨਹੀਂ।
ਫੇਰ ਹੁਣ
ਹੁਣ ਕੀ
ਬਿੜਕ ਧਿੜਕ ਲਾਇਆ ਕੋਈ, ਇੱਧਰ ਉੱਧਰ ਦੇਖ।
ਕਿਤੇ ਖੇਤ ਖੂਤ ਤਾਂ ਨਹੀਂ ਬਾਗੇ?
ਹੋ ਸਕਦਾ ਖੇਤ ਵਗ ਗਿਆ ਹੋਵੇ।
ਇਹਨਾਂ ਦਾ ਪੁਰਾਣਾ ਘਰ ਜਾ ਪਿਆ ਉੱਥੇ।
ਬਸ ਉੱਧਰ ਗਿਆ ਹੋਣਾ ਉਹ, ਇੱਥੋਂ ਟਲ ਗਿਆ।
ਮੇਰਾ ਸਾਲਾ ਇੱਥੋਂ ਵਗ ਗਿਆ ਵੀ ਪਿੰਡ ਵਾਲੇ ਸ਼ੱਕ ਕਰਦੇ ਆ, ਮੈਨੂੰ ਬੋਲਦੇ ਆ।
ਉਹਨੂੰ ਪਤਾ ਹੈ ਵੀ ਕਰਨਗੇ ਕੋਈ ਹੀਲਾ ਹੁਣ, ਜਿਹੜਾ ਇੰਨਾ ਬੋਲ ਕੇ ਆਏ ਆਪਾਂ ਉਹਨਾਂ ਨੂੰ। ਤੇ ਮੈਂ ਐਂ ਕਹਿਨੀ ਆ ਵੀ ਛਿੰਦੀ ਨੂੰ ਕਹਾਂ ਵੀ ਭਾਈ ਬਿੜਕ ਧਿੜਕ ਤੂੰ ਵੀ ਰੱਖ, ਉੱਥੇ ਜਿੰਦਾ ਲੱਗ ਰਿਹਾ ਐਡਾ ਵੱਡਾ।
ਸੱਚ ਹਾਂ ਲੈ, ਉਹ ਤਾਂ ਨਾਲ ਗਵਾਂਢਣ ਹੈ।
ਹਨਾ? ਲਾਹੌਰ ਹੁਣ ਉਹਨੂੰ ਕਹਿੰਦੇ ਆਪਾਂ।
ਤੂੰ ਐਂ ਕਰ, ਤੂੰ ਹੁਣੀ ਖੜੇ ਪੈਰੀ ਜਾ,
ਮੈਂ ਹੀ ਜਾਵਾਂ? ਅੱਛਾ, ਵੀ ਬਿੜਕ ਰੱਖੀ ਵੀ ਹੈ ਨਹੀਂ ਗਾ, ਜਿੰਦਾ ਲੱਗ ਰਿਹਾ।
ਜਾ ਕੇ ਆ ਉਹਦੇ ਕੋਲੇ। ਹਾਂ ਹਾਂ, ਆਹੋ ਆਹੋ, ਜਾ ਹੁਣ।
ਠੀਕ ਹੈ।
ਮੇਰਾ ਸਾਲਾ ਕਿੱਧਰ ਭੱਗ ਗਿਆ? ਜਿੰਦਾ ਲੱਗਿਆ ਪਿਆ, ਕੰਧ ਉੱਤੋਂ ਦੀ ਵੀ ਦੇਖ ਲਿਆ, ਪੱਕਾ ਖੇਤ ਗਿਆ ਉਹ। ਪੁਰਾਣਾ ਘਰ ਆ ਬੁੜੇ ਵਾਲਾ ਉੱਥੇ। ਮੈਂ ਮਹੀਨੇ ਵਿਰਕ ਰੱਖਦਾ ਪੂਰੀ। ਮੈਂ ਕਰਦਾ ਕਮੇਟੀ ਵਾਲਿਆਂ ਨਾਲ ਗੱਲ, ਪਿੰਡ ਵਾਲਿਆਂ ਨਾਲ, ਬਈ ਮੁਸਲਮਾਨਾਂ ਦੀ ਕੁੜੀ ਆਪਦੇ ਘਰੇ ਰੱਖੀ ਬੈਠਾ, ਅੱਜ ਇਹ ਰੱਖੀ ਬੈਠਾ, ਕੱਲ੍ਹ ਨੂੰ ਇਹਨੂੰ ਦੇਖ ਕੇ ਚਾਰ ਹੋਰ ਰੱਖਣਗੇ। ਇਹਨੇ ਤਾਂ ਮੇਰੇ ਸਾਲੇ ਨੇ ਗੰਦ ਪਾ ਦੇਣਾ ਪਿੰਡ 'ਚ। ਕੁਛ ਨਾ ਕੁਛ ਤਾਂ ਇਹਨੂੰ ਮੈਨੂੰ ਹੱਲ ਕਰਨਾ ਪਊ, ਐਂ ਤਾਂ ਕੰਮ ਲੋਟ ਨਹੀਂ ਆਉਣਾ। ਚੱਲ ਪ੍ਰਧਾਨ ਨਾਲ ਗੱਲ ਕਰਦਾ।